ਕੁੱਤਿਆਂ ਦੇ ਨਾਲ ਆਹ ਹਰਕਤਾਂ ਕਰਨ ਵਾਲੇ ਦੇਖ ਲੋ ਵੀਡੀਓ ਨੂੰ ਧਿਆਨ ਨਾਲ ਦੇਖੋ ਕਿਸ ਤਰ੍ਹਾਂ ਇੱਕ ਕੁੱਤੇ ਨੇ ਇੱਕ ਕੁੜੀ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਇਹ ਕੁੜੀ ਦਾ ਨਾਮ ਮੈਰੀ ਹੈ ਦੋਸਤੋ ਮੈਰੀ ਆਪਣੇ ਕੁੱਤੇ ਨੂੰ ਉਸੇ ਤਰ੍ਹਾਂ ਪਿਆਰ ਕਰਦੀ ਸੀ ਜਿਵੇਂ ਆਮ ਅੱਜਕੱਲ ਰਿਵਾਜ ਚੱਲਿਆ ਹੋਇਆ ਤੇ ਲੋਕ ਕਰਦੇ ਨੇ ਘਰਾਂ ਦੇ ਵਿੱਚ ਕੁੱਤੇ ਪਾਲਦੇ ਨੇ ਕੁੱਤਾ ਇੱਕ ਦਰਬੇਸ਼ ਹੈ ਇੱਕ ਜਾਨਵਰ ਹੈ ਠੀਕ ਹੈ ਪਰ ਉਸ ਦੀ ਇੱਕ ਜਗ੍ਹਾ ਹੁੰਦੀ ਹੈ ਦੋਸਤੋ ਆਪਾਂ ਨੇ ਉਹਨੂੰ ਬੈੱਡ ਤੱਕ ਲੈ ਆਉਂਦਾ ਤੇ ਕੁੱਤੇ ਨੇ ਮੈਰੀ ਦੇ ਐਸੇ ਜ਼ਖਮ ਇੱਕ ਨਿੱਕੇ ਜਿਹੇ ਜ਼ਖਮ ਦੇ ਉੱਤੇ ਜਿਹੜਾ ਚੱਟ ਰਿਹਾ ਸੀ ਮੈਰੀ ਨੂੰ ਇੱਕ ਨਿੱਕੇ ਜਿਹੇ ਜ਼ਖਮ ਦੇ ਤੇ ਉਸਨੇ ਮੈਰੀ ਨੂੰ ਚਟਤਾ ਤੇ ਹਰੇਕ ਕੁੱਤੇ ਦੇ ਵਿੱਚ ਇੱਕ ਐਸੀ ਲਾਰ ਹੁੰਦੀ ਹੈ ਕਿ ਐਸੇ ਕਟਾਣੂ ਹੁੰਦੇ ਨੇ ਉਸ ਦੀ ਲਾਰ ਦੇ ਵਿੱਚ ਜਿਹੜੇ ਹਰੇਕ ਕੁੱਤੇ ਦੇ ਵਿੱਚ ਪਾਏ ਜਾਂਦੇ ਨੇ ਤੇ ਉਹ ਜਿਹੜਾ ਇਨਸਾਨੀ ਸਰੀਰ ਲਈ ਬਹੁਤ ਹੀ ਘਾਤਕ ਬਹੁਤ ਹੀ ਖਤਰਨਾਕ ਹੁੰਦੇ ਨੇ ਜਦੋਂ ਉਸ ਨੇ ਇੱਕ ਮੈਰੀ ਨੂੰ ਚਟਿਆ ਉਤੋਂ ਦੀ ਉਹਦੇ ਜਿਹੜੇ ਜਿੱਥੇ ਜ਼ਖਮ ਸੀਗਾ ਉਤੋਂ ਦੀ ਜਿਹੜੇ ਕਟਾਣੂ ਸੀਗੇ ਮੈਰੀ ਦੇ ਅੰਦਰ ਪ੍ਰਵੇਸ਼ ਕੀਤਾ ਤੇ ਚਾਰ ਦਿਨਾਂ ਦੇ ਵਿੱਚ ਮੈਰੀ ਦੇ ਹੱਥ ਪੈਰ ਜਿਹੜੇ ਕਾਲੇ ਪੈ ਗਏ ਸੀਗੇ ਤੇ ਉਸ ਤੋਂ ਬਾਅਦ ਇਹਦੀ ਜਾਨ ਬਚਾਉਣ ਦੇ ਲਈ ਮੈਰੀ ਦੀ ਜਾਨ ਬਚਾਉਣ ਦੇ ਲਈ ਉਹਦੇ ਹੱਥ ਪੈਰ ਇਨਸਟੈਂਟਲੀ ਕਟੇ ਤੇ ਆ ਦੇਖ ਲੋ ਅੱਜ ਇਸ ਮੈਰੀ ਦੀ ਜ਼ਿੰਦਗੀ ਜਿਹੜੀ ਇਸ ਕੁੱਤੇ ਦੇ ਕਾਰਨ ਬਰਬਾਦ ਹੋ ਚੁੱਕੀ ਹੈ ਤੇ ਦੋਸਤੋ ਬਹੁਤ ਸਾਰੇ ਲੋਕ ਨੇ ਜਿਹੜੇ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਨੇ ਕੁੱਤਿਆਂ ਨੂੰ ਆਪਣੇ ਬੱਚਿਆਂ ਦੇ ਨਾਲ ਪਾਲਦੇ ਨੇ ਤੇ ਬੱਚਿਆਂ ਦੇ ਵਿੱਚ ਰੱਖਦੇ ਨੇ ਤਾਂ ਠੀਕ ਹੈ ਇੱਕ ਜਾਨਵਰਾ ਉਹਨੂੰ ਪਿਆਰ ਸਤਿਕਾਰ ਕਰਨਾ ਚਾਹੀਦਾ ਪਰ ਇਹਨਾਂ ਨੇ ਤੇ ਦੋਸਤੋ ਇਸ ਵੀਡੀਓ ਨੂੰ ਐਨਾਕ ਸ਼ੇਅਰ ਕਰ ਦਿਓ ਤਾਂ ਕਿ ਇਹ ਉਹਨਾਂ ਲੋਕਾਂ ਤੱਕ ਜ਼ਰੂਰ ਵੀਡੀਓ ਪਹੁੰਚੇ ਜਿਹੜੇ ਕੁੱਤਿਆਂ ਨੂੰ ਬੈਡਾਂ ਤੇ ਚੜਾਉਂਦੇ ਨੇ ਸਿਰਾਂ ਤੇ ਚੜਾਉਂਦੇ ਨੇ ਤੇ ਇੱਕਈ ਆਂਟੀਆਂ ਤਾਂ ਤੁਸੀਂ ਦੇਖਦੇ ਹੋ ਕਿ ਮੂੰਹ 'ਚ ਮੂੰਹ ਪਾਈ ਖੜੀਆਂ ਹੁੰਦੀਆਂ ਨੇ ਕੁੱਤਿਆਂ ਦੇ ਤਾਂ ਉਹਨਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ ਆਉਣ ਵਾਲਾ ਸਮਾਂ ਇਹ ਨਹੀਂ ਪਤਾ ਕਿਹਦੇ ਲਈ ਖਤਰਨਾਕ ਹੋਵੇ ਤਾਂ ਦੋਸਤੋ ਲੋਕ ਅਬੇਰ ਹੋ ਸਕਣ ਇਹ ਜੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਬਾਈ ਕੁੱਤੇ ਬਿੱਲਿਆਂ ਨੂੰ ਆਪਣੇ ਬੱਚਿਆਂ ਤੋਂ ਦੂਰ ਰੱਖਿਆ ਕਰੋ